ਕਿਸਾਨ ਅੰਦੋਲਨ ਵੇਲੇ ਬੀ ਪ੍ਰੈਕ ਤੇ ਮਿੱਕਾ ਕਿੱਥੇ ਸੀਗੇ, ਦੱਸੋ ਮੈਨੂੰ?
ਕਿਸੇ ਖੱਲ ਖੂੰਜੇ 'ਚ ਬੈਠੇ ਹੋਣਗੇ।
ਖੜੇ ਸੀ ਆ ਕੇ? ਦਲਜੀਤ ਖੜਾ ਸੀ ਆ ਕੇ।
ਬਿਲਕੁਲ।
ਸੱਤ ਸੌ ਤੋਂ ਵੱਧ ਸ਼ਹਾਦਤਾਂ ਦਿੱਤੀਆਂ ਸੀ ਉੱਥੇ। ਇਹ ਪੁੱਤਰ ਹੱਟਾਂ ਤੇ ਨਹੀਂ ਵਿਕਦੇ ਅਤਰ ਸਿਆਂ। ਮਾਵਾਂ ਦਾ ਸੱਤ ਸੌ ਸੱਤ ਸੌ ਪੁੱਤ ਪੰਜਾਬ ਦੀਆਂ ਮਾਵਾਂ ਨੇ ਦਿੱਤਾ ਉੱਥੇ, ਤਾਂ ਜਾ ਕੇ ਅਸੀਂ ਜਿੱਤ ਕੇ ਵਾਪਸ ਆ ਸਕੇ ਹਾਂ।
ਬਿਲਕੁਲ।
ਦਲਜੀਤ ਖੜਿਆ ਉੱਥੇ ਆ ਕੇ। ਕੀ ਗੱਲਾਂ ਕਰੀ ਜਾ ਰਹੇ ਹੋ ਯਾਰ ਅੱਜ ਤੁਸੀਂ? ਪਿਆਰ ਵੰਡੋ, ਕਿਉਂ ਨਫ਼ਰਤਾਂ ਫੈਲਾਉਂਦੇ ਹੋ? ਇਸ਼ੂ ਹੈ ਕਿ ਕਿਸੇ ਦੀ ਸਕਸੈਸ ਸਾਡੇ ਤੋਂ ਦੇਖੀ ਨਹੀਂ ਜਾਂਦੀ। ਇਸ਼ੂ ਹੈ ਕਿਸੇ ਦੀ ਚੜ੍ਹਾਈ ਬਰਦਾਸ਼ਤ ਨਹੀਂ, ਔਰ ਜਿੱਥੇ ਉਹ ਪਹੁੰਚਿਆ ਉੱਥੇ ਪਹੁੰਚ ਨਹੀਂ ਸਕਦੇ। ਦਸ ਕਰੋੜ ਦੀ ਓਪਨਿੰਗ ਲਾ ਗਿਆ ਫਿਰ ਵੀ ਅਗਲਾ, ਬਿਨਾਂ ਇੱਥੇ ਰਿਲੀਜ਼ ਕੀਤਿਆਂ।
ਬਿਲਕੁਲ।
ਇਹਨਾਂ ਨੂੰ ਪਹਿਲੀ ਗੱਲ ਤਾਂ ਫਿਲਮ ਮਿਲਦੀ ਨਹੀਂ ਕੋਈ, ਮਿਲ ਜੇ ਤੇ ਓਪਨਿੰਗ ਨਹੀਂ ਮਿਲਦੀ, ਓਪਨਿੰਗ ਮਿਲ ਜੇ ਤੇ ਗਾਂਹ ਡਿਸਟ੍ਰੀਬਿਊਟਰ ਜਿਹੜਾ ਉਹ ਚੀਕਾਂ ਮਾਰਦਾ ਵੀ ਡਿਜੀਟਲੀ ਨਹੀਂ ਵਿਕਦੀ ਪਈ, ਕੋਈ ਲੈਣ ਨੂੰ ਨਹੀਂ ਤਿਆਰ ਹੁੰਦਾ। ਇਹ ਗੱਲਾਂ ਕਰਨਗੇ ਯਾਰ।
ਮੁਕਾਬਲਾ ਹੀ ਨਹੀਂ।
ਪੰਜਾਬ ਨੂੰ ਕਿਉਂ ਤੋੜਦੇ ਹੋ ਤੁਸੀਂ? ਤੁਸੀਂ ਕਿਸੇ ਪੰਜਾਬੀ ਦੇ ਉੱਤੇ ਗੱਲ ਆਈ, ਖੜੋ ਨਾ ਉਹਦੇ ਨਾਲ। ਸਾਨੂੰ ਇਹ ਸਬੂਤ ਦੇਣਾ ਪਊਗਾ ਕਿ ਅਸੀਂ ਭਾਰਤੀ ਹਾਂ, ਸਾਨੂੰ ਸਬੂਤ ਦੇਣਾ ਪਊ ਅਸੀਂ ਤਿਰੰਗੇ ਨੂੰ ਪਿਆਰ ਕਰਦੇ ਹਾਂ, ਅਸੀਂ ਨੈਸ਼ਨਲਿਸਟ ਹਾਂ। ਕਿਸ ਗੱਲ ਦੇ ਗੱਦਾਰ ਹੈ? ਜੇ ਦਲਜੀਤ ਗੱਦਾਰ ਹੈ, ਫਿਰ ਉਹ ਹਰ ਬੰਦਾ ਗੱਦਾਰ ਹੈ ਜਿਹਦਾ YouTube ਦੇ ਉੱਤੇ ਕਿਸੇ ਵੀ ਪਾਕਿਸਤਾਨੀ ਕੰਟੈਂਟ ਦੇ ਨਾਲ ਸੰਬੰਧ ਹੈ ਤੇ ਉਹ ਉੱਥੇ ਅਪਲੋਡ ਹੋਇਆ ਪਿਆ। ਕਰ ਦੋ ਡਿਲੀਟ ਸਾਰੇ ਤੁਸੀਂ। ਮੈਂ ਕਹਿੰਦਾ ਯਾਰ ਤੁਸੀਂ ਇਹ ਗੱਲ ਹੈ ਨਾ, ਮੈਂ ਕਹਿੰਦਾ ਦਲਜੀਤ ਗੱਦਾਰ ਹੈ, ਮੈਂ ਕਹੂੰਗਾ ਕਿ ਦਲਜੀਤ ਦੀ ਫਿਲਮ ਰਿਲੀਜ਼ ਨਹੀਂ ਹੋਣੀ ਚਾਹੀਦੀ। ਮੈਂ ਕਹਿੰਦਾ ਕਿ ਸਰਦਾਰ ਜੀ ਥ੍ਰੀ ਪੂਰੀ ਦੁਨੀਆ 'ਚ ਬੰਦ ਹੋ ਜਾਣੀ ਚਾਹੀਦੀ ਹੈ। ਇਹ ਸਾਰੇ ਬੰਦੇ ਇੱਕ ਪੋਸਟ ਪਾ ਦੇਣ ਕਿ ਪੰਜਾਬ ਪਚਾਨਵੇਂ ਰਿਲੀਜ਼ ਕੀਤੀ ਜਾਵੇ।
ਹੂੰ।
ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਤੇ ਹੈ ਨਾ, ਭਾਰਤ ਦੇ ਖਿਲਾਫ ਤਾਂ ਉਹਨੇ ਕੁਝ ਨਹੀਂ ਕੀਤਾ, ਹਥਿਆਰ ਤਾਂ ਨਹੀਂ ਚੱਕਿਆ, ਲਹਿਰ ਦੇ ਵਿੱਚ ਤਾਂ ਨਹੀਂ ਸੀ, ਕਿਸੇ ਨੂੰ ਮਾਰਿਆ ਤਾਂ ਨਹੀਂ, ਕਿਸੇ ਤੇ ਗੋਲੀ ਤਾਂ ਨਹੀਂ ਚਲਾਈ।
ਬਿਲਕੁਲ ਜੀ। ਨਹੀਂ ਸੀ।
ਕੀ ਸੀ? ਹਿਊਮਨ ਰਾਈਟਸ ਦਾ ਰਾਖਾ, ਪੱਚੀ ਹਜ਼ਾਰ ਲਾਸ਼ਾਂ ਦਾ ਵਾਰਸ। ਤੁਸੀਂ ਉਹਦੇ ਤੋਂ ਡਰੀ ਜਾਂਦੇ ਹੋ? ਤੁਸੀਂ ਮਨੁੱਖੀ ਅਧਿਕਾਰਾਂ ਦੇ ਰਾਖੇ ਤੋਂ ਡਰੀ ਜਾਂਦੇ ਹੋ? ਮਿੱਕਾ ਸਿੰਘ, ਪਤਾ ਨਹੀਂ ਸਿੰਘ ਲਾਉਂਦੇ ਕਿ ਨਹੀਂ, ਬੀ ਪ੍ਰੈਕ ਭਾਜੀ ਪਾਓ ਪੋਸਟ ਅੱਜ, ਪਾਓ ਪੋਸਟ ਕਿ ਪੰਜਾਬ ਪਚਾਨਵੇਂ ਰਿਲੀਜ਼ ਕੀਤੀ ਜਾਵੇ। ਸਾਰਾ ਪੰਜਾਬ ਸਰਦਾਰ ਜੀ ਥ੍ਰੀ ਬੰਦ ਕਰਵਾਉਣ ਨੂੰ ਆ ਜਾਵਾਂਗੇ। ਹੋਰ ਦੱਸੋ? ਨਹੀਂ ਨਹੀਂ ਚੱਲਣ ਦਿੰਦੇ। ਅਸੀਂ ਕਹਿੰਦੇ ਆ ਨਹੀਂ ਚੱਲਣ ਦਿੰਦੇ। ਅਸੀਂ ਕਵਾਂਗੇ ਦਲਜੀਤ ਗੱਦਾਰ ਹੈ, ਤੁਸੀਂ ਪੰਜਾਬ ਪਚਾਨਵੇਂ ਰਿਲੀਜ਼ ਕਰਾਓ। ਹੈ ਹਿੰਮਤ ਕਿ ਸਿਰਫ ਗੱਲਾਂ ਜੋਗੇ ਹੀ ਹੋ?
ਇਹ ਇੰਨੀ ਕੁ ਜ਼ਿਆਦਾ ਘਟੀਆ ਮਾਨਸਿਕਤਾ ਹੈ ਕਿ ਜਦੋਂ ਪੰਜਾਬੀ ਪੰਜਾਬੀ ਨੂੰ ਥੱਲੇ ਸਿੱਟਦਾ, ਬਾਕੀਆਂ ਨੇ ਤਾਂ ਕਰਨਾ ਹੀ ਹੈ, ਉਹਨਾਂ ਤੋਂ ਤਾਂ ਐਕਸਪੈਕਟਡ ਹੀ ਹੁੰਦਾ।
ਤੁਸੀਂ ਇੰਡਸਟਰੀ 'ਚ ਬਹੁਤ ਕੁਝ ਵੇਖ ਲਿਆ, ਨੇੜਿਓਂ ਦੇਖਿਆ, ਇਹ ਕਦੋਂ ਜਾ ਕੇ ਤੁਹਾਨੂੰ ਲੱਗਦਾ ਰੁਕੂਗਾ ਇਹ?
ਇਹ ਨਹੀਂ, ਇਹ ਨਹੀਂ, ਇਹ ਨਾ ਅਸਲ 'ਚ ਜਿਵੇਂ ਅੰਗਰੇਜ਼ਾਂ ਨੇ ਡਿਵਾਈਡ ਐਂਡ ਰੂਲ ਕੀਤਾ, ਹਿੰਦੂ ਮੁਸਲਮਾਨ ਵੰਡਤਾ, ਫਿਰ ਪੋਸਟ ਇੰਡੀਪੈਂਡੈਂਸ ਸਿੱਖਾਂ 'ਚ ਵੀ ਡਿਵਾਈਡ ਐਂਡ ਰੂਲ ਪਾਤਾ ਉਹਨਾਂ ਨੇ। ਜਿਵੇਂ ਆ ਕਈ ਮੂਰਖ ਤੁਰੇ ਫਿਰਦੇ ਨਾ, ਜਿਹੜਾ ਵੀ ਕੁਝ ਹੁੰਦਾ ਉਹ ਆਪਣਿਆਂ ਦੇ ਖਿਲਾਫ ਹੀ ਖੜਨਾ ਹੁੰਦਾ। ਮੈਂ ਨਾਂ ਨਹੀਂ ਲੈਂਦਾ, ਐਵੇਂ ਹੀਰੋ ਬਣਨਗੇ। ਇੱਕ ਲੁਧਿਆਣੇ ਝੂਠ ਜੀ ਤੁਰੀ ਫਿਰਦੀ ਆ, ਉਹ ਹੈ। ਇੱਕ ਟੀਵੀ ਤੇ ਬਹਿ ਜਾਂਦਾ ਜਾ ਕੇ, ਉੱਚੀ ਉੱਚੀ ਬੋਲਣ ਲੱਗ ਜਾਣੇ ਆਪਦੇ ਹੀ ਬੰਦਿਆਂ ਦੇ ਖਿਲਾਫ।
ਹੂੰ।
ਤਾਂ ਇਹ ਸਿੱਖਾਂ 'ਚ ਡਿਵਾਈਡ ਐਂਡ ਰੂਲ ਹੈ। ਉਹਨਾਂ ਨੇ ਆਪਦੇ ਪੱਖੀ ਕੁਛ ਕੁਛ ਕਰ ਰੱਖੇ ਆ, ਮਾੜਾ ਮੋਟਾ ਪੈਸਾ ਵੱਡੀ ਚੀਜ਼ ਹੈ ਨਾ ਯਾਰ, ਐ ਸਿੱਟ ਦਿੰਦੇ ਐ, ਐ ਪੈ ਜਾਂਦੇ ਆ ਉਹ ਜਾ ਕੇ, ਫਿਰ ਤੁਹਾਡੇ ਖਿਲਾਫ ਖੜ ਜਾਂਦੇ ਆ ਜਾ ਕੇ।
ਬਿਲਕੁਲ।
ਹੁਣ ਲੋਕਾਂ ਨੂੰ ਪਤਾ ਇਹਦੇ ਕੱਟ ਕੱਟ ਕੇ ਲੋਕਾਂ ਨੇ ਆਪੇ ਪਾ ਦੇਣੇ ਮੈਂ ਕਿੰਨਾਂ ਦੀ ਗੱਲ ਕਰਦਾ।
ਬਿਲਕੁਲ।
ਇਹੀ ਮਸਲਾ ਹੈ। ਉਹ ਕਿਸਾਨ ਅੰਦੋਲਨ ਦੇ ਨਾਲ ਖੜਿਆ, ਉਹ ਜਸਵੰਤ ਸਿੰਘ ਖਾਲੜੇ ਦੇ ਹੱਕ 'ਚ ਖੜਿਆ। ਉਹਨੇ ਜਦੋਂ ਪੰਜਾਬ ਚੁਰਾਸੀ ਬਣਾਈ ਹੈ, ਉਹ ਉਦੋਂ ਵੀ ਹੱਕ 'ਚ ਖੜਾ। ਉਹ ਆਏ ਸਾਲ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੇ ਇੱਕ ਗੀਤ ਦੇਣੋਂ ਨਹੀਂ ਹਟਦਾ। ਉਹ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦੀ ਗੱਲ ਕਰਦਾ। ਉਹ ਪੱਗ ਬੰਨ੍ਹ ਕੇ ਗਿਆ ਜਿੱਥੇ ਗਿਆ, ਤੇ ਉਹ ਆ ਕੇ ਕਹਿੰਦਾ ਪੰਜਾਬੀ ਆ ਗਏ ਓਏ।
ਬਿਲਕੁਲ।
ਪ੍ਰੋਬਲਮ ਆ ਹੈ ਬਸ, ਹੋਰ ਇਸ਼ੂ ਹੈ ਨਹੀਂ।
ਇੰਨੀ
ਮਸਲਾ ਇੱਥੇ ਟਿਕਿਆ ਅਤਰ ਸਿੰਘ ਆ, ਬਾਕੀ ਜੋ ਮਰਜ਼ੀ ਕਰੀ ਜਾਣ, ਉਹਦੇ ਵਰਗੇ ਨਹੀਂ ਬਣ ਸਕਦੇ। ਉਹ ਕੱਲ ਉਹਨੇ ਪਾ ਵੀ ਦਿੱਤਾ ਵੀ ਟੈਨਸ਼ਨ ਮਿੱਤਰਾਂ ਨੂੰ ਹੈ ਨਹੀਂ।
ਹੈ ਨਹੀਂ।